ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਐਂਟਰਾ ਟਰੈਕਟਰ ਵਿਕਾਊ ਹੈ ਜੀ, 1985 ਮਾਡਲ, ਕਾਗਜ਼ ਪੂਰੇ ਨੇ, ਨਾਲ 11 ਹਲ ਤੇ ਵੱਟਾਂ ਵਾਲਾ ਜਿੰਦਰਾ ਵਿਕਾਊ ਹੈ ਜੀ। ਤਿੰਨਾਂ ਦਾ ਰੇਟ 1,30,000, 1,30,000 ਰੁਪਏ ਤਿੰਨਾਂ ਦਾ ਰੇਟ ਹੈ ਤੇ ਇਕੱਲੇ ਟਰੈਕਟਰ ਦਾ ਰੇਟ ਹੈ ਜੀ 95,000 ਰੁਪਏ ਡਿਮਾਂਡ। ਏਰੀਆ ਖਤਗੜ੍ਹ ਨੇੜੇ ਐਸਵੀਐਸ ਨਗਰ ਬਲਾਚੌਰ। 9416748997 ਇਸ ਨੰਬਰ ਤੇ ਫੋਨ ਕਰਕੇ ਟਰੈਕਟਰ, ਵੱਟਾਂ ਵਾਲਾ ਜਿੰਦਰਾ ਅਤੇ 11 ਹਲ ਤੁਸੀਂ ਖਰੀਦ ਸਕਦੇ ਹੋ। ਪਿਓਰ ਜਰਸੀ ਨਸਲ ਦੀ ਗਾਂ ਵਿਕਾਊ ਹੈ ਜੀ, ਚੌਥੇ ਸੂਏ ਸੂਣ ਵਾਲੀ ਹੈ। ਏਰੀਆ ਪਿੰਡ ਕੁਲਗੜੀ, ਜੀਰਾ ਰੋਡ, ਫਿਰੋਜ਼ਪੁਰ। ਰੇਟ ਵੀਰ ਨੇ ਦੱਸਿਆ ਨਹੀਂ, ਚੌਥੇ ਸੂਏ ਸੂਣ ਵਾਲੀ ਗਾਂ ਹੈ ਜੀ। 9814492985, 9814492985 ਇਸ ਨੰਬਰ ਤੇ ਫੋਨ ਕਰਕੇ ਚੌਥੇ ਸੂਏ ਸੂਣ ਵਾਲੀ ਪਿਓਰ ਜਰਸੀ ਨਸਲ ਦੀ ਗਾਂ ਹੈ ਜਿਹੜੀ, ਤੁਸੀਂ ਇਹ ਨੰਬਰ ਤੇ ਕਾਲ ਕਰਕੇ ਰੇਟ ਵਗੈਰਾ ਪੁੱਛ ਕੇ ਜੀ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। Swaraj 855 ਟਰੈਕਟਰ ਵਿਕਾਊ ਹੈ ਜੀ, 2012 ਮਾਡਲ, ਏਰੀਆ Bathinda, ਪੰਜਾਬ ਨੰਬਰ ਹੈ ਜੀ। ਟਾਇਰਾਂ ਦੀ ਕੰਡੀਸ਼ਨ 75%। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਐਡ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜਿਹਦੇ ਵਿੱਚ ਕੰਡੀਸ਼ਨ ਤੁਸੀਂ ਸਾਫ਼ ਦੇਖ ਸਕੋ। ਤੇ ਰੇਟ ਦੀ ਗੱਲ ਕਰੀਏ ਤਾਂ 3,75,000 ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਇੱਕ ਵਾਰ ਜ਼ਰੂਰ ਦੇਖਿਓ। 8289065350, 8289065350 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ Swaraj 855 tractor 2012 ਮਾਡਲ 3,75,000 ਰੁਪਏ ਚ ਖਰੀਦ ਸਕਦੇ ਹੋ। ਬਠਿੰਡਾ ਏਰੀਆ ਦੇ ਵਿੱਚ ਟਰੈਕਟਰ ਖੜਾ ਜੀ, ਤੁਸੀਂ ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ ਜੀ। ਬੁਲਟ ਵਿਕਾਊ ਹੈ ਜੀ, 2011 ਮਾਡਲ, ਪੰਜਾਬ ਨੰਬਰ, ਅਲਾਏ ਵੀਲ ਪਵਾਏ ਹੋਏ ਨੇ, ਏਰੀਆ ਬਰਨਾਲਾ, ਕਾਗਜ਼ ਵਗੈਰਾ ਪੂਰੇ ਨੇ, ਸਾਫ਼ ਕੰਡੀਸ਼ਨ। 1,35,000 ਰੁਪਏ ਰੇਟ ਰੱਖਿਆ ਗਿਆ ਜੀ। 9592571041 ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਮਾਈਕ੍ਰੋਵੇਵ ਓਵਨ ਵਿਕਾਊ ਆ ਹੇਅਰ ਕੰਪਨੀ ਦਾ, 2 ਮਹੀਨੇ ਪੁਰਾਣਾ, ਵਰਤਿਆ ਵੀ ਨਹੀਂ ਹਲੇ, ਰੇਟ ਹੈ ਜੀ 12,000। ਏਰੀਆ ਜੀ ਭੱਟੀ ਵਾਲਾ ਮੁਕਤਸਰ। 12,000 ਰੁਪਏ ਰੇਟ ਰੱਖਿਆ ਗਿਆ ਜੀ, ਬਿਲਕੁਲ ਨਵਾਂ, ਵਰਤਿਆ ਵੀ ਨਹੀਂ, 2 ਮਹੀਨੇ ਪੁਰਾਣਾ। 70991 12964, 70991 12964, ਇਸ ਨੰਬਰ ਤੇ ਫੋਨ ਕਰਕੇ ਮਾਈਕ੍ਰੋਵੇਵ ਓਵਨ ਹੈ ਜਿਹੜਾ ਤੁਸੀਂ 12,000 ਰੁਪਏ ਦੇ ਵਿੱਚ ਹੇਅਰ ਕੰਪਨੀ ਦਾ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸੋ, ਜੇ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਓ। Scorpio ਗੱਡੀ ਵਿਕਾਊ ਹੈ ਜੀ, ਟੌਪ ਮਾਡਲ 2014, ਦੂਜੇ ਨਾਂ ਹੈ ਗੱਡੀ, ਕਾਗਜ਼ ਪੂਰੇ ਨੇ ਜੀ, ਹਰਿਆਣਾ ਨੰਬਰ ਹੈ, NOC ਬਰਨਾਲੇ ਦੀ, 5,85,000 ਰੁਪਏ ਡਿਮਾਂਡ ਰੱਖੀ ਗਈ ਹੈ ਜੀ, ਏਰੀਆ ਰਾਏਕੋਟ ਬਰਨਾਲਾ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੀ ਇਹ ਗੱਡੀ ਹੈ ਜੀ। 9876707125, 9876707125, ਇਸ ਨੰਬਰ ਤੇ ਫੋਨ ਕਰਕੇ Scorpio ਗੱਡੀ ਹੈ ਜਿਹੜੀ ਤੁਸੀਂ 5,85,000 ਦੇ ਵਿੱਚ ਖਰੀਦ ਸਕਦੇ ਹੋ। i10 ਗੱਡੀ ਵਿਕਾਊ ਹੈ ਜੀ, ਗੱਡੀ 2008 ਮਾਡਲ ਹੈ ਜੀ, ਪੰਜਾਬ ਨੰਬਰ, ਪਾਸਿੰਗ 2029 ਤੱਕ ਹੈ ਜੀ, ਏਰੀਆ ਰੰਗੀਆਂ ਸੰਗਰੂਰ, ਰੇਟ 1,30,000, NOC ਪਾਸ। 98760 41772, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ, 9877988446 ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਨੰਬਰ ਤੇ ਐਡ ਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ ਤੇ ਐਂਡ Facebook page ਖੇਤੀ ਖਬਰ ਤੇ ਚਲਾ ਦਿੱਤੀ ਜਾਊਗੀ। ਬੀਟ ਗੱਡੀ ਵਿਕਾਊ ਹੈ, ਟੌਪ ਮਾਡਲ 2014, ਨਵੇਂ ਟਾਇਰ, ਰੇਟ 1,70,000 ਰੁਪਏ ਡਿਮਾਂਡ, ਏਰੀਆ ਮਿਰਜ਼ਿਆਣਾ। 84275 20263, 84275 20263, ਇਸ ਨੰਬਰ ਤੇ ਫੋਨ ਕਰਕੇ ਬੀਟ ਗੱਡੀ ਤੁਸੀਂ ਖਰੀਦ ਸਕਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਚੈਨਲ ਨੂੰ ਸਪੋਰਟ ਕਰ ਰਹੇ ਹੋ ਜੀ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਹੋ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ये पीछे डिंग मंडी से डिंग रोड वाली सड़क है जी, सिरसा जिला में है ये। और ये इस साइड और इस साइड लगभग 15-16 ईंट भट्टे हैं। वो जो आगे ट्रक जा रहा है वहाँ से अपनी खेत का रास्ता स्टार्ट होता है। मतलब रोड से ये 3 एकड़ जमीन अंदर पड़ती है। मैं बाइक पे हूँ यहाँ, जैसे ये।
ये यहाँ से ज़मीन स्टार्ट है, ये उधर से रास्ता है, ये इधर ईंट भट्टे आ गए। ये ज़मीन है अपने वाले, ये 9 एकड़ ज़मीन है यहाँ से, और ये जो मिट्टी का ढेर आपको दिख रहा है उससे उस साइड तक। आगे थोड़ा चौड़ाई ज़्यादा हो जाएगी, यहाँ थोड़ी चौड़ाई कम है इसकी। इस 9 एकड़ के अंदर एक ट्यूबवेल है, 2 रास्ते हैं, एक रास्ता तो वो जिससे आए थे और एक रास्ता इसका आगे है। ये लगभग यहाँ पे 15-16 ईंट भट्टे हैं। सिरसा ज़िला में जो डिंग मंडी से डिंग रोड वाली सड़क है उसके ऊपर ये पड़ती है, नेशनल हाईवे से 5 किलोमीटर दूर। ये यहाँ पे नहरी खाला है, ये आगे वो जो शीशम दिख रही है वहाँ तक है ये चौड़ाई में।
बताइए पलंग को सरक है तो बताइए। सरक जाएगी रे। अगर न सरक जा ना हो तो
ये वो जो दो आगे शीशम दिख रही है इकट्ठी, वहाँ तक है ये ज़मीन, और उधर ये सामने जो पेड़ दिख रहा है शीशम दिख रही है वहाँ तक है। तो वहाँ से स्टार्ट होकर उधर से, और ये ऐसे लंबी पट्टी है 9 एकड़ की, वो उधर एक अपनी ज़मीन जहाँ ख़त्म होती है उससे 1 एकड़ उधर नहरी पानी का वो माइनर है। ये यहाँ पे ये ईंट भट्टे वाले जैसे ऐसी मिट्टी लेके आते हैं दूसरी जगह से और यहाँ कच्ची ईंटें निकालते हैं। ठेका है जी इसका 80,000 रुपये प्लस। इस बार 80 में भी ज़मीनों के सौदे हुए हैं, ठेके के 85 में भी हुए हैं।